ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਫਿਰ ਥੋੜ੍ਹਾ ਸਿੱਖੀ ਸਿਧਾਂਤ ਤੇ ਆਪਾਂ ਵਿਚਾਰ ਕਰਨ ਦੀ ਸਰਵਣ ਕਰ ਯਤਨ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ, ਉੱਦਮ ਕਰਦੇ ਹਾਂ। ਗੁਰੂ ਮਹਾਰਾਜ ਔਰ ਸੰਗਤਾਂ ਦੀ ਕਿਰਪਾ ਦਾ ਸਦਕਾ ਆਪ ਜੀ ਨੇ ਇਹ ਇੱਕ ਡਿਊਟੀ ਹੈ ਲਗਾਈ ਹੋਈ। ਸੋ ਕੋਸ਼ਿਸ਼ ਕਰਦੇ ਹਾਂ ਕਿ ਆਪਾਂ ਗੁਰੂ ਸਾਹਿਬ ਦਾ ਜੋ ਉਪਦੇਸ਼ ਹੈ ਜਾਂ ਗੁਰੂ ਸਾਹਿਬ ਦੀ ਜੋ ਸਿੱਖਿਆ ਹੈ, ਗਿਆਨ ਹੈ, ਉਹ ਆਪਾਂ ਸਰਵਣ ਕਰੀਏ। ਇਹ ਨਹੀਂ ਕਿ ਮੈਂ ਤੁਹਾਨੂੰ ਸਰਵਣ ਕਰਾ ਰਿਹਾ, ਮੈਂ ਆਪ ਵੀ ਸਰਵਣ ਕਰਦਾ, ਪੜ੍ਹਦੇ ਹਾਂ ਤੇ ਆਪ ਵੀ ਸੁਣਦੇ ਹਾਂ। ਸੋ ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਦਾ ਬੜਾ ਧੰਨਵਾਦ ਹੈ ਜਿਹੜਾ ਇੰਨਾ ਪਿਆਰ ਬਖਸ਼ਦੇ ਹਨ ਔਰ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਵੀ ਕਰਦੇ ਹਨ ਔਰ ਨਾਲ ਹੀ ਸ਼ੇਅਰ ਤੇ ਲਾਈਕ ਕਰਦੇ ਹਨ। ਸੋ ਇਹ ਗੁਰਬਾਣੀ ਇਸ ਜੱਗ ਮੇਂ ਚਾਨਣ ਕਰਮ ਬਸੇ ਮਨ ਆਏ। ਜਿਹਨੂੰ ਜੇ ਕਿਸੇ ਨੂੰ ਆਪਾਂ ਇਹ ਵੀਡੀਓ ਭੇਜਤੀ, ਪਤਾ ਨਹੀਂ ਕਿਹੜਾ ਮਨ ਦੇ ਵਿੱਚ ਕੋਈ ਬਚਨ, ਕੋਈ ਗੁਰੂ ਸਾਹਿਬ ਦੀ ਕੋਈ ਇਹੋ ਜਿਹੀ ਪੰਕਤੀ ਜਾਂ ਵਿਚਾਰ ਆ ਜਾਵੇ ਕਿ ਮਨ ਨੂੰ ਲੱਗ ਜਾਵੇ, ਜੀਵਨ ਬਦਲ ਜਾਵੇ। ਇਹ ਇੱਕ ਮੀਡੀਆ ਦਾ, ਸੋਸ਼ਲ ਮੀਡੀਆ ਦਾ ਸਾਨੂੰ ਦੇਣ ਹੈ ਦੁਨੀਆ ਨੂੰ, ਪਰ ਆਪਾਂ ਇਹਨੂੰ ਚੰਗੇ ਪਾਸੇ ਲਾਈਏ। ਜੇ ਆਪਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਆਪਾਂ ਬੇਨਤੀ ਕਰੀਏ ਵੀ ਭਾਈ ਇਹ ਸੁਣਿਆ ਕਰੋ, ਇਹ ਗੁਰਬਾਣੀ ਦੀ ਕਥਾ, ਨੌਲੇਜ, ਗਿਆਨ ਇਹ ਸਾਡੇ ਜੀਵਨ ਵਾਸਤੇ ਹੈ, ਨਾ ਕਿ ਪਸ਼ੂ ਪੰਛੀਆਂ ਵਾਸਤੇ ਨਹੀਂ, ਇਹ ਆਪਣੇ ਵਾਸਤੇ ਹੈ। ਕੋਈ ਵੀ ਸੁਣ ਲਵੇ, ਕਿਸੇ ਧਰਮ ਦਾ ਸੁਣ ਲਵੇ, ਕਿਸੇ ਜਾਤ ਦਾ, ਮਜ਼ਹਬ ਦਾ, ਇਹ ਹਰ ਇੱਕ ਵਾਸਤੇ ਹੈ। ਇਹ ਮੇਰੇ ਵਾਸਤੇ ਵੀ ਹੈ, ਤੁਹਾਡੇ ਵਾਸਤੇ ਵੀ ਹੈ। ਸੋ ਆਓ ਸਮਾਂ ਨਾ ਆਪਾਂ ਲਈਏ ਤੁਹਾਡਾ। ਸੋ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇਹ ਪਹਿਲੀਆਂ ਵੀਡੀਓ ਨੂੰ ਸ਼ੇਅਰ ਕੀਤਾ ਹੈ ਤੇ ਸਬਸਕ੍ਰਾਈਬ ਕੀਤਾ ਹੈ ਤੇ ਨਾਲ ਹੀ ਹੋਰ ਵੀ ਸੰਗਤਾਂ ਨੂੰ ਦੱਸ ਕੇ ਉਹਨਾਂ ਨੇ ਇਹ ਸੁਣਨ ਵਾਸਤੇ ਪ੍ਰੇਰਿਆ ਹੈ। ਆਓ ਕੱਲ੍ਹ ਆਪਾਂ ਵਿਚਾਰ ਕਰ ਰਹੇ ਸੀ ਕਿ ਸਿੱਖ ਧਰਮ ਵਿੱਚ ਗੁਰੂ ਦੀ ਵਿਸ਼ੇਸ਼ਤਾ ਕੀ ਹੈ ਅਤੇ ਕਿਵੇਂ ਹੈ। ਸਿੱਖ ਧਰਮ ਵਿੱਚ ਸਦੀਵੀ ਸੱਚ ਸ਼ਬਦ ਗਿਆਨ ਨੂੰ ਮੰਨਦਾ ਹੈ। ਗੁਰਮਤਿ ਨੇ ਬਿਨਸਨਹਾਰ ਸਰੀਰ ਨੂੰ ਨਾ ਹੀ ਗੁਰੂ ਤੇ ਨਾ ਹੀ ਚੇਲਾ ਮੰਨਿਆ ਹੈ। ਆਪਾਂ ਕੱਲ੍ਹ ਇਹ ਸਰਵਣ ਕੀਤਾ ਹੈ। ਸਿੱਧਾਂ ਨਾਲ ਚਰਚਾ ਹੋਈ ਤੇ ਗੁਰੂ ਸਾਹਿਬ ਨੇ ਇਹੀ ਕਿਹਾ, ਬਚਨ ਕੀਤਾ, ਪਵਨ ਆਰੰਭ ਸਤਿਗੁਰ ਮਤ ਬੇਲਾ, ਸ਼ਬਦ ਗੁਰੂ ਸੁਰਤ ਤਨ ਚੇਲਾ। ਭਾਵ ਸਾਡਾ ਗੁਰੂ ਸ਼ਬਦ ਹੈ। ਹੁਣ ਸੋ ਆਪਾਂ ਹੁਣ ਇਹ ਕਹਿੰਦੇ ਹਾਂ ਕਿ ਜੋ ਗੁਰੂ ਸਾਹਿਬ ਦਾ ਗਿਆਨ ਹੈ, ਉਹ ਕੋਈ ਮਨ ਜੰਮਣ ਮਰਨ ਦੇ ਵਿੱਚ ਨਹੀਂ ਹੁੰਦਾ, ਸਰੀਰ ਨਹੀਂ ਹੈ। ਸੋ ਅਸੀਂ ਸਰੀਰਾਂ ਦੇ ਨਾਲ ਸਾਨੂੰ ਨਹੀਂ ਜੋੜਿਆ, ਗੁਰੂ ਸਾਹਿਬ ਨੇ ਸਾਨੂੰ ਗੁਰਬਾਣੀ, ਗੁਰੂ ਗ੍ਰੰਥ ਸਾਹਿਬ ਦੇ ਨਾਲ ਅਟੈਚਮੈਂਟ ਦਿੱਤੀ ਹੈ ਖਾਲਸੇ ਨੂੰ, ਪੰਥ ਨੂੰ, ਕਿ ਇਸ ਤੁਹਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ, ਜੋ ਬਾਣੀ ਹੈ, ਜੋ ਸ਼ਬਦ ਹਨ, ਆਪਾਂ ਉਹਨਾਂ ਦੇ ਨਾਲ, ਉਹਨਾਂ ਦੇ ਉਪਦੇਸ਼ ਦੇ ਨਾਲ, ਉਹਨਾਂ ਦੀ ਸਿੱਖਿਆ ਦੇ ਨਾਲ ਜੁੜਨਾ ਹੈ। ਸੋ ਸਿੱਖ ਧਰਮ, ਸਿੱਖ ਕੌਮ ਦੇ ਕਿੰਨੇ ਗੁਰੂ ਸਾਹਿਬਾਨ ਹੋਏ ਹਨ, ਇਹ ਆਪਾਂ ਹੁਣ ਵਿਚਾਰ ਅਗਲੇ ਕਰਦੇ ਹਾਂ ਕਿ ਆਪਾਂ ਨੂੰ ਕਹਿੰਦੇ ਹਾਂ ਕਿ ਗੁਰੂ ਸਾਹਿਬ ਕਿੰਨੇ ਹੋਏ ਹਨ। ਗੁਰਮਤਿ ਅਨੁਸਾਰ ਇਸ ਸਵਾਲ ਦਾ ਜਵਾਬ ਥੋੜ੍ਹਾ ਧਿਆਨ ਦੇ ਨਾਲ ਹੀ ਸਮਝਿਆ ਜਾ ਸਕਦਾ ਹੈ। ਸਿੱਖ ਕੌਮ ਦਾ ਗੁਰੂ ਸ਼ਬਦ ਹੈ, ਗੁਰੂ ਗਿਆਨ ਹੈ ਤੇ ਗੁਰੂ ਜੋਤ ਹੈ, ਜੋ ਸਿਰਫ ਇੱਕ ਹੈ। ਗੁਰੂ ਨਾਨਕ ਜੀ ਤੋਂ ਆਰੰਭੇ ਸਿੱਖ ਧਰਮ ਤੇ ਇਸ ਦੀ ਵਿਚਾਰ ਵਿਚਾਰਧਾਰਾ ਨੂੰ ਪੂਰਨ ਪ੍ਰਵਾਨ ਚੜ੍ਹਾਉਣ ਲਈ ਕੁਝ ਲੰਮੇ ਸਮੇਂ ਦੀ ਲੋੜ ਸੀ। ਅਕਾਲ ਪੁਰਖ ਦੀ ਮਿਹਰ ਸਦਕਾ ਸਤਿਗੁਰੂ ਨਾਨਕ ਜੀ ਵਿੱਚ ਪ੍ਰਗਟ ਹੋਈ ਗਿਆਨ ਜੋਤ ਇਹ ਦਸ ਸਰੀਰਕ ਸਰੂਪਾਂ ਵਿੱਚ ਵਿਚਰੀ ਹੈ। ਆਪ ਜੀ ਨੂੰ ਪਤਾ ਹੈ, ਕੱਲ੍ਹ ਆਪਾਂ ਵਿਚਾਰ ਕੀਤੀ ਸੀ। ਇਹਨਾਂ ਦਸ ਸਰੀਰਾਂ ਅਤੇ ਹੋਰ ਹਰ ਜੋ ਸੰਤ ਹਨ, ਭਗਤ ਹਨ, ਗੁਰਸਿੱਖ ਹਨ, ਜਿਨ੍ਹਾਂ ਉੱਪਰ ਰੱਬੀ ਬਖਸ਼ਿਸ਼ ਹੋਈ ਹੈ, ਕਿਰਪਾ ਹੋਈ ਹੈ, ਉਹਦੀ ਕਿਰਪਾ ਦਾ ਸਦਕਾ ਅਕਾਲ ਪੁਰਖ ਦਾ ਗਿਆਨ, ਉਪਦੇਸ਼, ਧੁਰ ਕੀ ਬਾਣੀ, ਇਲਾਹੀ ਹੁਕਮ ਜੋ ਇਹਨਾਂ ਸਰੀਰਾਂ ਰਾਹੀਂ ਪ੍ਰਗਟ ਹੋ ਕੇ ਸਾਰੇ ਲੋਕਾਂ, ਸੰਸਾਰੀ ਲੋਕਾਂ ਨੂੰ ਮਿਲਿਆ ਹੈ। ਸਾਰੇ ਜਿਤਨੇ ਵੀ ਅਸੀਂ ਤੁਸੀਂ, ਇਹ ਸਾਡੇ ਤੇ ਕਿਰਪਾ ਉਹਨਾਂ ਤੇ ਹੋਈ ਪਹਿਲਾਂ, ਸੰਤਾਂ ਤੇ, ਭਗਤਾਂ ਤੇ, ਗੁਰੂਆਂ ਤੇ, ਗੁਰਸਿੱਖਾਂ ਤੇ, ਤੇ ਫਿਰ ਸਾਡੇ ਤੇ ਹੋਈ। ਗੁਰੂ ਸਾਹਿਬਾਨ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਸਿੱਖ ਕੌਮ ਨੂੰ ਪ੍ਰਾਪਤ ਹੋਇਆ ਹੈ, ਜੋ ਸਿੱਖ ਧਰਮ ਦੀ ਗੁਰਗੱਦੀ ਉੱਤੇ ਪ੍ਰਕਾਸ਼ਮਾਨ ਹੈ। ਸੋ ਸਿੱਖ ਕੌਮ ਦਾ ਗੁਰੂ ਸਿਰਫ ਇੱਕ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਹਨ। ਸੋ ਸਾਨੂੰ ਇਹੀ ਹੁਕਮ ਹੈ ਕਿ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਗੁਰੂ ਮੰਨਣਾ ਹੈ, ਗੁਰਬਾਣੀ ਨੂੰ ਗੁਰੂ ਮੰਨਣਾ ਹੈ। ਹੁਣ ਆਪਾਂ ਅੱਗੇ ਵਿਚਾਰ ਕਰਦੇ ਹਾਂ ਸਿੱਖ ਕੌਮ ਦੇ ਸਰੀਰਕ ਤੌਰ ਤੇ ਹੋਏ ਗੁਰੂ।
ਦਸ ਗੁਰੂ ਵਿੱਚ ਇੱਕ ਹੀ ਗਿਆਨ ਜੋਤ ਵਿਚਰੀ। ਹੁਣ ਆਪਾਂ ਇਹ ਕਹਿੰਦੇ ਹਾਂ ਜੀ ਗੁਰੂ ਤੇ ਦਸ ਸੀ, ਹੁਣ ਦੱਸੋ ਵੀ ਉਹਨਾਂ 'ਚ ਇੱਕੋ ਹੀ ਜੋਤ ਵਰਤਦੀ ਸੀ? ਬੱਚੇ ਆਪਾਂ ਨੂੰ ਕੋਈ ਸਵਾਲ ਕਰਦਾ ਹੈ। ਹਾਂ ਜੀ, ਉਹਨਾਂ ਵਿੱਚ ਇੱਕੋ ਹੀ ਜੋਤ ਸੀ। ਸਰੀਰ ਭਾਵੇਂ ਦਸ ਸਨ, ਜਾਮੇ ਭਾਵੇਂ ਦਸ ਸਨ, ਪਰ ਜੋਤ ਇੱਕੋ ਹੀ ਸਰੀਰ ਇੱਕੋ ਹੀ ਸੀ। ਸਾਰੇ ਸਰੀਰਾਂ ਵਿੱਚ ਇੱਕ ਹੀ ਉਹ ਗਿਆਨ ਦਿੰਦੇ ਸਨ, ਇੱਕ ਹੀ ਵਿਚਾਰਧਾਰਕ ਉਹਨਾਂ ਵਿੱਚ ਜੋਤ ਵਿਚਰੀ ਹੈ ਤੇ ਉਹੀ ਗਿਆਨ ਜੋਤ ਫਿਰ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਹੋਏ ਹਨ। ਬਾਣੀ ਉਪਦੇਸ਼ ਰਾਹੀਂ ਸਾਨੂੰ ਸੱਚ ਦਾ ਰਾਹ ਦਿਖਾਉਂਦੀ ਹੈ। ਜੋ ਗੁਰੂ ਸਾਹਿਬ ਵੀ ਸਾਨੂੰ ਸੱਚ ਦੇ ਰਾਹ ਤੇ ਤੋਰਦੇ ਸਨ, ਉਹੀ ਬਾਣੀ ਸੀ, ਉਹੀ ਗੁਰੂ ਸਨ ਤੇ ਹੁਣ ਗੁਰੂ ਗ੍ਰੰਥ ਸਾਹਿਬ ਵੀ ਸਾਨੂੰ ਉਹੀ ਮਾਰਗ ਦਿਖਾਉਂਦੇ ਹਨ, ਜੋ ਕਿ ਅਸੀਂ ਚੱਲਣਾ ਹੈ, ਗੁਰਬਾਣੀ ਨੂੰ ਮੰਨਣਾ ਹੈ, ਪੜ੍ਹਨਾ ਹੈ, ਵਿਚਾਰਨਾ ਹੈ ਤੇ ਆਪਣੇ ਜੀਵਨ ਵਿੱਚ ਲਾਗੂ ਮਨ ਵਚ ਕਰਮ, ਭਾਵ ਅਸੀਂ ਉਹ ਕਰਮ ਪਹਿਲਾਂ ਅਸੀਂ ਮਨ ਵਿੱਚ ਲਿਆਉਣਾ ਹੈ, ਫਿਰ ਉਹ ਕਰਮ ਕਰਨੇ ਹਨ। ਪਹਿਲਾਂ ਸੁਣਨਾ ਹੈ, ਫਿਰ ਉਹਨੂੰ ਮਨ ਦੇ ਵਿੱਚ ਵਸਾਉਣਾ ਹੈ ਵੀ ਆਹ ਬਚਨ ਕੀਤਾ ਹੈ, ਔਰ ਫਿਰ ਅਸੀਂ ਉਹਨਾਂ ਨੂੰ ਕਰਮ ਕਰਨਾ ਹੈ। ਜਿਸ ਤਰ੍ਹਾਂ ਅਸੀਂ ਪਹਿਲਾਂ ਇੱਥੇ ਥਿਊਰੀ ਪੜ੍ਹੀ ਜਾਂਦੀ ਹੈ, ਯਾਦ ਕੀਤੀ ਜਾਂਦੀ ਹੈ ਵੀ ਆਪਾਂ ਕਿੰਨੇ ਰੱਟੇ ਲਾਉਂਦੇ ਹਾਂ, ਪੜ੍ਹੀ ਜਾਂਦੇ ਹਾਂ, ਪੜ੍ਹੀ ਜਾਂਦੇ ਹਾਂ, ਫੇਲ ਵੀ ਹੋ ਜਾਂਦੇ ਹਾਂ। ਇੱਕ ਵਾਰੀ ਫੇਲ ਹੋ ਗਏ, ਦੂਜੀ ਵਾਰੀ ਸਹੀ, ਤੀਜੀ ਵਾਰੀ ਸਹੀ, ਹਟਦੇ ਨਹੀਂ ਨਾ, ਤੇ ਫਿਰ ਫਿਰ ਉਹ ਪਾਸ ਹੋ ਜਾਈਦਾ ਹੈ। ਪਹਿਲਾਂ ਤੋਂ ਸਾਡੇ ਯਾਦ ਹੋ ਜਾਂਦੇ ਹਨ। ਫਿਰ ਜਦੋਂ ਅਸੀਂ ਗੱਡੀ ਪ੍ਰੈਕਟੀਕਲ ਕਰਦੇ ਹਾਂ, ਸ਼ੁਰੂ ਕਰਦੇ ਹਾਂ, ਉਹ ਸਵਾਲ ਸਾਡੇ ਮਨ ਦੇ ਵਿੱਚ ਹੁੰਦੇ ਹਨ ਵੀ ਇਹ ਲਾਈਟਾਂ 'ਤੇ ਇੰਨੀ ਦੂਰ ਰੁਕਣਾ, ਆਹ ਲਾਈਟ ਹੋਈ ਤੋਂ ਆਪਾਂ ਤੁਰਨਾ ਹੈ, ਆਹ ਲਾਈਟ ਹੋਈ ਤੋਂ ਰੁਕਣਾ ਹੈ, ਇੱਧਰ ਨੂੰ ਨੋ ਐਂਟਰੀ ਹੈ, ਇੱਧਰ ਨੂੰ ਜਾਣਾ ਹੈ, ਇੱਧਰ ਨੂੰ ਨਹੀਂ ਜਾਣਾ ਹੈ, ਉਹ ਸਾਡੇ ਸਾਰਾ ਯਾਦ ਹੋ ਜਾਂਦੇ ਹਨ। ਸੋ ਫਿਰ ਜਦੋਂ ਅਸੀਂ ਗੱਡੀ ਸਿੱਖਣ ਲੱਗਦੇ ਹਾਂ, ਫਿਰ ਸਾਨੂੰ ਉਹ ਜਿਹੜਾ ਟੀਚਰ ਹੈ, ਗੁਰੂ ਹੈ, ਸਿਖਾਉਂਦਾ ਹੈ, ਉਹ ਵੀ ਇਹੀ ਦੱਸਦਾ ਹੈ, ਉਹੀ ਉਹ ਕਿਤਾਬ ਦੇ ਵਿੱਚੋਂ ਹੀ ਤੁਹਾਨੂੰ ਦੱਸਦੇ ਹਨ। ਸੋ ਗੁਰੂ ਸਾਹਿਬ ਨੇ ਵੀ ਸਾਨੂੰ ਇਸੇ ਤਰ੍ਹਾਂ ਹੀ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਹੀ ਸਾਨੂੰ ਉਹਨਾਂ ਨੇ ਉਪਦੇਸ਼ ਦਿੱਤਾ ਹੈ। ਤੋ ਪ੍ਰੈਕਟੀਕਲ ਫਿਰ ਅਸੀਂ ਗੱਡੀ ਪਾਸ ਕਰ ਜਾਂਦੇ ਹਾਂ ਤੇ ਫਿਰ ਸਾਨੂੰ ਲਾਇਸੈਂਸ ਮਿਲ ਜਾਂਦਾ ਹੈ। ਫਿਰ ਅਸੀਂ ਆਪਣੇ ਜਿੱਥੇ ਜਾਣਾ ਹੈ, ਆਉਣਾ ਹੈ, ਫਿਰ ਸਾਨੂੰ ਉਹਦਾ ਸੁੱਖ ਮਿਲਦਾ ਹੈ। ਸੋ ਇਸ ਤਰ੍ਹਾਂ ਹੀ ਗੁਰਬਾਣੀ ਹੈ, ਗੁਰੂ ਸਾਹਿਬ ਹਨ, ਜਿਹੜਾ ਉਹਨਾਂ ਦੇ ਵਿਚਾਰਾਂ ਨੂੰ ਮੰਨਦਾ ਹੈ, ਮਨ ਦੇ ਵਿੱਚ ਵਸਾਉਂਦਾ ਹੈ ਤੇ ਫਿਰ ਜਦੋਂ ਪ੍ਰੈਕਟੀਕਲ ਕਰਦਾ ਹੈ, ਕਰਮ ਕਰਦਾ ਹੈ, ਉਹ ਜੋ ਗੁਰੂ ਸਾਹਿਬ ਨੇ ਕਹੇ ਹਨ ਉਹਨਾਂ ਨੂੰ ਮੰਨ ਕੇ ਆਪਣੇ ਜੀਵਨ ਦੇ ਵਿੱਚ, ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਦਾ ਹੈ, ਸੱਚ ਬੋਲਣਾ ਲਾਗੂ ਕਰਦਾ ਹੈ, ਤੇ ਜਿਹੜਾ ਸੱਚ ਬੋਲੇ ਦਾ ਸੁੱਖ ਹੁੰਦਾ ਹੈ, ਉਹ ਉਹੀ ਇਨਸਾਨ ਦੱਸ ਸਕਦਾ ਹੈ ਜਿਹਨੇ ਬੋਲਿਆ ਹੁੰਦਾ ਹੈ, ਜਿਹਨੂੰ ਮਿਲਿਆ ਸੁੱਖ। ਸੱਚ ਅੱਜ ਵੀ ਸੱਚ ਹੈ, ਪਹਿਲਾਂ ਵੀ ਸੱਚ ਸੀ ਤੇ ਅੱਗੇ ਵੀ ਸੱਚ ਹੀ ਰਹੇਗਾ। ਪਰ ਜਿਹੜਾ ਬੰਦਾ ਝੂਠ ਬੋਲਿਆ ਹੈ, ਉਹ ਝੂਠ ਬੋਲਣ ਤੋਂ ਪਹਿਲਾਂ ਵੀ ਦੁਖੀ ਸੀ ਤੇ ਝੂਠ ਬੋਲ ਕੇ ਵੀ ਦੁਖੀ ਆ, ਤੇ ਝੂਠ ਬੋਲਣ ਵਾਲਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਦੁਖੀ ਹੋਵੇਗਾ, ਉਹਨੂੰ ਸ਼ਾਂਤੀ ਨਹੀਂ ਪ੍ਰਾਪਤ ਹੋਵੇਗੀ। ਇਸ ਤਰ੍ਹਾਂ ਹੀ ਗੁਰੂ ਸਾਹਿਬ ਦਾ ਜੋ ਵੀ ਉਪਦੇਸ਼ ਕਮਾਉਂਦਾ ਹੈ, ਉਹ ਪਹਿਲਾਂ ਵੀ ਸੁਖੀ ਆਪਣੇ ਜੀਵਨ ਨੂੰ ਬਣਾ ਲੈਂਦਾ ਹੈ, ਤੇ ਫਿਰ ਜਿਹੜਾ ਜੀਵਨ ਜੀ ਰਿਹਾ ਹੁੰਦਾ ਹੈ ਉਹ ਵੀ ਉਹਦਾ ਸੁਖੀ ਹੁੰਦਾ ਹੈ, ਫਿਰ ਜਿਹੜਾ ਆਉਣ ਵਾਲਾ ਸਮਾਂ ਹੁੰਦਾ ਹੈ ਉਹ ਵੀ ਸੁਖੀ ਹੁੰਦਾ ਹੈ, ਆਪ ਵੀ ਸੁਖੀ ਹੁੰਦਾ ਹੈ, ਪਰਿਵਾਰ ਵੀ ਸੁਖੀ ਹੁੰਦਾ ਹੈ, ਉਹਦੇ ਆਂਢ ਗੁਆਂਢ, ਗਲੀ ਮੁਹੱਲਾ, ਦੇਸ਼, ਇਸ ਤਰ੍ਹਾਂ ਫਿਰ ਉਹਦਾ ਵੱਧਦਾ ਜਾਂਦਾ ਹੈ ਪ੍ਰਤਾਪ ਜਿਉਂ-ਜਿਉਂ। ਗੁਰੂ ਸਾਹਿਬ ਇਹੀ ਸਾਨੂੰ ਚੀਜ਼ਾਂ ਦੱਸਣ ਆਏ ਸਨ, ਇਹੀ ਸਾਨੂੰ ਦਿਖਾ- ਸਿਖਾਉਣ ਆਏ ਸਨ ਕਿ ਉਹੀ ਸਾਡੇ ਗੁਰੂ ਸਾਹਿਬ ਦੇ ਸਰੀਰ ਹੋਏ ਹਨ ਦਸ, ਤੇ ਜੋਤ ਇੱਕੋ ਹੀ ਹੈ। ਸਾਨੂੰ ਸੁੱਖ ਦੇਣ ਵਾਸਤੇ, ਸਾਡਾ ਜੀਵਨ ਸੌਖਾ ਕਰਨ ਵਾਸਤੇ ਸਾਰਿਆਂ ਨੇ ਸਾਨੂੰ ਪ੍ਰੇਰਿਆ ਔਰ ਸੰਗਤਾਂ ਨੂੰ ਗੁਰਬਾਣੀ ਦੇ ਲੜ ਲਾਇਆ। ਸੋ ਮਹਾਰਾਜ ਕਹਿੰਦੇ ਹਨ, ਬਾਣੀ ਦਾ ਬਾਣੀ ਉਪਦੇਸ਼ ਰਾਹੀਂ ਸਾਨੂੰ ਸੱਚ ਦਾ ਰਾਹ ਦਿਖਾਉਂਦੀ ਹੈ ਭਾਈ, ਜਿਸ ਦਾ ਸੰਕੇਤ ਗੁਰਬਾਣੀ ਦੇ ਵਿੱਚੋਂ ਹੀ ਮਿਲਦਾ ਹੈ। ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹੀਏ, ਸੁਣੀਏ, ਟਾਈਮ ਕੱਢਿਆ ਕਰੀਏ ਥੋੜ੍ਹਾ ਬਹੁਤਾ। ਬਾਕੀ ਤੇ ਆਪਾਂ ਕੰਮ ਵਾਸਤੇ ਅੱਠ ਘੰਟੇ ਹਨ ਤੇ ਫਿਰ ਇੱਕ ਦਿਨ ਅਸੀਂ ਘੁੰਮਣ ਨੂੰ ਰੱਖਿਆ ਹੁੰਦਾ ਹੈ, ਦੋ ਪੰਜ ਦਿਨ ਕੰਮ ਕਰੀਦਾ, ਫਿਰ ਦੋ ਦਿਨ ਆਪਾਂ ਰੱਖੇ ਹੁੰਦੇ ਆ, ਇੱਕ ਦਿਨ ਗੁਰਦੁਆਰਾ ਸਾਹਿਬ ਦੀਵਾਨ ਦੇ ਵਿੱਚ, ਕੀਰਤਨ ਦੇ ਵਿੱਚ ਜਿੱਥੇ ਪ੍ਰੋਗਰਾਮ ਚੱਲਦੇ ਹੁੰਦੇ ਆ, ਜਾਇਆ ਕਰੀਏ। ਸੋ ਅਸੀਂ ਆਪ ਜੀ ਨਹੀਂ ਜਾ ਸਕਦੇ, ਅਸੀਂ ਵੀਡੀਓ ਬਣਾ ਕੇ ਤੁਹਾਨੂੰ ਭੇਜੀ ਦੀਆਂ ਹਨ ਇਹ ਆਪਣੇ ਚੈਨਲ 'ਤੇ, ਤੇ ਆਪ ਹੀ ਦੇਖ ਲਿਆ ਕਰੋ। ਚਲੋ ਸੁਣਨਾ ਹੈ, ਜਿਸ ਦਾ ਸੰਕੇਤ ਗੁਰਬਾਣੀ ਵਿੱਚੋਂ ਆਪਾਂ ਨੂੰ ਮਿਲਦਾ ਹੈ ਕਿ ਗੁਰਬਾਣੀ ਸੱਚ ਦਾ ਰਾਹ ਸਾਨੂੰ ਦਿਖਾ ਰਹੀ ਹੈ। ਜੋਤ ਉਹਾ ਜੁਗਤ ਸਾਏ, ਸੈ ਕਾਇਆ ਫੇਰ ਪਲਟੀਐ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰੂ ਮਹਾਰਾਜ ਕਹਿੰਦੇ ਭਾਈ ਗੁਰੂ ਬਾਣੀ ਹੈ ਸਾਡੀ, ਭਾਵ ਜੋ ਬਾਣੀ ਕਹਿੰਦੀ ਸੀ ਉਹ ਵੀ ਗੁਰੂ ਉਹੀ ਕਰਦੇ ਸਨ, ਜੋ ਗੁਰੂ ਕਹਿੰਦੇ ਹਨ ਬਾਣੀ 'ਚ ਵੀ ਉਹੀ ਹੈ। ਭਾਵ ਗੁਰੂ ਤੇ ਬਾਣੀ ਦੇ ਵਿੱਚ ਕੋਈ ਫਰਕ ਨਹੀਂ। ਜੋ ਗੁਰੂ ਦੇ ਬਚਨ ਹਨ ਉਹ ਵੀ ਉਹੀ ਹਨ, ਸੱਚੇ ਹਨ, ਪਿਆਰੇ ਹਨ, ਸਾਡੇ ਜੀਵਨ ਨੂੰ ਸੁੱਖ ਦੇਣ ਵਾਲੇ ਹਨ ਔਰ ਸਾਡਾ ਜੀਵਨ ਸੁਹੇਲਾ ਕਰਨ ਵਾਲੇ ਹਨ ਔਰ ਸਾਨੂੰ ਤਰੱਕੀ ਦੇ ਰਾਹ 'ਤੇ ਲੈ ਕੇ ਜਾਣ ਵਾਲੇ ਹਨ। ਤੇ ਉਹ ਜਿਹੜਾ ਗੁਰਬਾਣੀ ਹੈ, ਗੁਰੂ ਗ੍ਰੰਥ ਸਾਹਿਬ ਹੈ, ਉਹ ਵੀ ਇਹੀ ਕੁਛ ਕਰਦੇ ਹਨ। ਉਹ ਵੀ ਸਾਡੇ ਜੀਵਨ ਵਾਸਤੇ ਸਾਨੂੰ ਸੌਖਾ ਕਰਦੇ ਹਨ, ਸਾਦਾ ਜੀਵਨ ਵਾਸਤੇ, ਸੱਚ ਬੋਲਣ ਵਾਸਤੇ, ਧਰਮ ਦੇ ਕਿਰਤ ਕਰਨ ਵਾਸਤੇ ਉਹ ਵੀ ਪ੍ਰੇਰਦੇ ਹਨ। ਸੋ ਆਪਾਂ ਤਾਂ ਹੀ ਤੇ ਰੋਜ਼ ਗੁਰਸਿੱਖ ਦੋ ਟਾਈਮ ਨਿਤਨੇਮ ਕਰਦਾ ਹੈ, ਰਹਿਰਾਸ ਸਾਹਿਬ ਦਾ ਪਾਠ ਕਰਦਾ ਸਾਹਮਣਾ।
ਕੀਰਤਨ ਸੋਹਲਾ ਕਰਦਾ ਸ਼ਾਮ ਨੂੰ ਪੈਣ ਲੱਗੇ, ਆਪਾਂ ਕਰਦੇ ਹਾਂ ਨਾ, ਜੇ ਨਹੀਂ ਕਰਦੇ ਤਾਂ ਭਾਈ ਕਰਿਆ ਕਰੋ, ਥੋੜ੍ਹਾ ਟਾਈਮ ਕੱਢਿਆ ਕਰੀਏ ਆਪਾਂ। ਸੋ ਅੰਮ੍ਰਿਤ ਵੇਲੇ ਪੰਜ ਬਾਣੀਆਂ ਨਿਤਨੇਮ, ਕੋਈ ਸੁਖਮਨੀ ਸਾਹਿਬ ਕੋਈ ਸੁਣ ਲੈਂਦਾ ਹੈ, ਕੋਈ ਕਰ ਲੈਂਦਾ ਹੈ, ਕੋਈ ਵਾਹਿਗੁਰੂ ਵਾਹਿਗੁਰੂ ਕਰ ਲੈਂਦਾ। ਅਰਦਾਸ ਦੇ ਵਿੱਚ ਆਪਾਂ ਕੀ ਕਹਿੰਦੇ ਹਾਂ? ਅਰਦਾਸ ਵੇਲੇ ਵੀ ਇਹੀ ਉਚਾਰਿਆ ਜਾਂਦਾ, ਇਹੀ ਪੜ੍ਹਿਆ ਜਾਂਦਾ ਨਾ, ਦਸਾਂ ਪਾਤਸ਼ਾਹੀਆਂ ਜੋਤ। ਉਹੀ ਗੱਲ ਆ ਗਈ ਪਹਿਲਾਂ ਵਾਲੀ ਜਿਹੜੀ ਆਪਾਂ ਵੀ ਜੋਤ ਉਹੀ ਸੀ ਤੇ ਬਸ ਸਰੀਰ ਹੀ ਬਦਲੇ ਸਨ। ਫਿਰ ਦਸਾਂ ਗੁਰੂਆਂ ਦੇ ਜੋ ਵਿਚਾਰ ਸਨ, ਜੋਤ ਸੀ, ਉਹਨਾਂ ਦੇ ਜੋ ਸੋਚ ਸੀ, ਵਿਚਾਰਧਾਰਾ ਸੀ, ਉਹ ਗੁਰੂ ਗ੍ਰੰਥ ਸਾਹਿਬ ਹਨ। ਕਹਿੰਦੇ ਹਨ ਜੋਤ ਉਹੀ ਸੀ, ਜੁਗਤ ਸਾਏ ਸੈ ਕਾਇਆ ਫੇਰ ਪਲਟੀਏ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਸੋ ਆਪਾਂ ਹਰ ਵੇਲੇ ਅਰਦਾਸ ਦੀ ਸਮਾਪਤੀ ਕਰਦੇ ਹਾਂ, ਅਰਦਾਸ ਦੇ ਵਿੱਚ ਪੜ੍ਹਦੇ ਹਨ ਦਸਾਂ ਪਾਤਸ਼ਾਹੀਆਂ ਦੀ ਜੋਤ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ, ਦਰਸ਼ਨ ਦੀਦਾਰ ਦਾ ਧਿਆਨ ਧਰ ਬੋਲਣਾ ਜੀ ਵਾਹਿਗੁਰੂ। ਇਸ ਲਈ ਕਿ ਸਾਡੇ ਜੋ ਗੁਰੂ ਗ੍ਰੰਥ ਸਾਹਿਬ ਹਨ ਉਹ ਵੀ ਸਾਡੇ ਦਸਾਂ ਗੁਰੂਆਂ ਵਾਲਾ ਹੀ ਉਪਦੇਸ਼ ਸਾਨੂੰ ਬਖਸ਼ਦੇ ਹਨ, ਉਹ ਪੜ੍ਹਿਆ ਕਰੀਏ, ਸੁਣਿਆ ਕਰੀਏ। ਸੋ ਵੀਡੀਓ ਲੰਮੀ ਹੋ ਜਾਂਦੀ ਹੈ, ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਦੀ ਖਿਮਾ ਕਰਨੀ ਜੀ। ਔਰ ਸੰਗਤਾਂ ਨੂੰ ਬੇਨਤੀ ਹੈ ਕਿ ਨਾਲ ਹੀ ਆਪਾਂ ਚੈਨਲ ਸਬਸਕ੍ਰਾਈਬ ਕਰਨਾ ਹੈ, ਸ਼ੇਅਰ ਸ਼ੇਅਰ ਕਰਨਾ ਹੈ, ਲਾਈਕ ਕਰਨਾ ਹੈ ਤੇ ਹੋਰ ਗੁਰਮੁਖ ਪਿਆਰਿਆਂ ਨੂੰ ਦੱਸ ਕੇ ਭੈਣਾਂ ਭਰਾਵਾਂ ਨੂੰ, ਸੰਗਤ ਨੂੰ ਇਹ ਆਪਾਂ ਇਹਦੇ ਨਾਲ ਜੁੜਨਾ ਹੈ, ਸਬਸਕ੍ਰਾਈਬ ਕਰਨਾ ਹੈ ਕਿ ਸਾਨੂੰ ਆਪ ਜੀ ਦੀ ਅਸ਼ੀਰਵਾਦ ਚਾਹੀਦਾ ਹੈ, ਆਹ ਸਾਨੂੰ ਹੌਸਲਾ ਮਿਲਦਾ ਹੈ। ਆਓ ਇੱਥੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।